ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ ਸੁਣਾਉਂਦੇ ਹਾਂ। ਸਾਨੂੰ ਉਮੀਦ ਹੈ ਤੁਹਾਨੂੰ ਸਾਡੀਆਂ ਸਾਖੀਆਂ ਬਹੁਤ ਵਧੀਆ ਲੱਗਦੀਆਂ ਹੋਣਗੀਆਂ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਅਸੀਂ ਤੁਹਾਨੂੰ ਹੰਕਾਰੀ ਵਲੀ ਕੰਧਾਰੀ ਦੀ ਸਾਖੀ ਸੁਣਾਵਾਂਗੇ। ਸੱਚ ਧਰਮ ਦਾ ਉਪਦੇਸ਼ ਦਿੰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਮੱਕੇ, ਬਗਦਾਦ ਵਰਗੀਆਂ ਥਾਵਾਂ ਤੋਂ ਹੁੰਦੇ ਹੋਏ ਵਾਪਸ ਪੰਜਾਬ ਆ ਗਏ ਤੇ ਹਸਨ ਅਬਦਾਲ ਨਾਂ ਦੀ ਇੱਕ ਥਾਂ ਤੇ ਪਹੁੰਚੇ। ਅੱਜ ਕੱਲ੍ਹ ਇਹ ਸਥਾਨ ਪਾਕਿਸਤਾਨ ਦੇ ਜ਼ਿਲ੍ਹਾ ਕੈਮਲਪੁਰ ਵਿੱਚ ਹੈ। ਉੱਥੇ ਇੱਕ ਪਹਾੜੀ ਉੱਪਰ ਵਲੀ ਕੰਧਾਰੀ ਨਾਂ ਦਾ ਇੱਕ ਫਕੀਰ ਰਹਿੰਦਾ ਸੀ। ਉੱਥੋਂ ਦੇ ਲੋਕਾਂ ਵਿੱਚ ਉਸ ਦੀ ਬਹੁਤ ਪ੍ਰਸਿੱਧੀ ਸੀ, ਪਰ ਅਸਲ ਵਿੱਚ ਉਹ ਫਕੀਰ ਬਹੁਤ ਹੰਕਾਰੀ ਤੇ ਬੇਰਹਿਮ ਸੀ। ਉਹ ਇੱਕ ਕੱਟੜ ਮੁਸਲਮਾਨ ਸੀ, ਇਸ ਲਈ ਉਹ ਦੂਸਰੇ ਧਰਮ ਵਾਲਿਆਂ ਨੂੰ ਬੜਾ ਬੁਰਾ ਸਮਝਦਾ ਸੀ ਤੇ ਉਹਨਾਂ ਨੂੰ ਮੁਸਲਮਾਨ ਬਣਾਉਣ ਦੇ ਯਤਨ ਵਿੱਚ ਲੱਗਾ ਰਹਿੰਦਾ। ਪਹਾੜੀ ਉੱਪਰ ਵਲੀ ਕੰਧਾਰੀ ਦੀ ਕੁਟੀਆ ਦੇ ਨੇੜੇ ਇੱਕ ਠੰਡੇ ਮਿੱਠੇ ਪਾਣੀ ਦਾ ਚਸ਼ਮਾ ਸੀ। ਹਸਨ ਅਬਦਾਲ ਦੇ ਸਾਰੇ ਲੋਕ ਉਸ ਚਸ਼ਮੇ ਦੇ ਪਾਣੀ ਨੂੰ ਪੀਣ ਲਈ ਤੇ ਹੋਰ ਲੋੜਾਂ ਦੀ ਪੂਰਤੀ ਲਈ ਵਰਤਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਸਮੇਤ ਇਸ ਪਹਾੜੀ ਦੇ ਕੋਲ ਜਾ ਬੈਠੇ। ਉਸ ਇਕਾਂਤ ਭਰਪੂਰ ਥਾਂ ਤੇ ਬੈਠ ਕੇ ਗੁਰੂ ਜੀ ਨੇ ਗੁਰਬਾਣੀ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੀ ਰਸ ਭਰੀ ਆਵਾਜ਼ ਸੁਣ ਕੇ ਸਭ ਲੋਕ ਉਹਨਾਂ ਦੁਆਲੇ ਆ ਇਕੱਠੇ ਹੋਏ। ਗੁਰੂ ਜੀ ਦਾ ਉਪਦੇਸ਼ ਸੁਣ ਕੇ ਉਹਨਾਂ ਦੇ ਮਨ ਨੂੰ ਬੜੀ ਸ਼ਾਂਤੀ ਮਿਲੀ। ਸਰੋਤਿਆਂ ਦੀ ਗਿਣਤੀ ਵਧਦੀ ਗਈ। ਉਹ ਸਾਰੇ ਗੁਰੂ ਜੀ ਦੀ ਵਡਿਆਈ ਕਰਨ ਲੱਗੇ। ਵਲੀ ਕੰਧਾਰੀ ਇਹ ਸਭ ਦੇਖ ਕੇ ਬੜਾ ਕ੍ਰੋਧਿਤ ਹੋਇਆ। ਉਸ ਨੂੰ ਆਪਣੀ ਵਡਿਆਈ ਘਟ ਜਾਣ ਦਾ ਡਰ ਪੈ ਗਿਆ। ਉਹ ਆਖਣ ਲੱਗਾ, ਅੱਛਾ, ਹਸਨ ਅਬਦਾਲ ਦੇ ਮੁਸਲਮਾਨ ਵੀ ਇਸ ਹਿੰਦੂ ਕਾਫਰ ਦੇ ਪਿੱਛੇ ਲੱਗ ਤੁਰੇ ਹਨ। ਮੈਂ ਲੈਂਦਾ ਹਾਂ ਇਹਨਾਂ ਦੀ ਸਾਰ। ਮੈਂ ਇਹਨਾਂ ਨੂੰ ਤਿਹਾਏ ਮਾਰ ਦਿਆਂਗਾ।
ਫੇਰ ਆਵੇਗੀ ਇਹਨਾਂ ਦੀ ਅਕਲ ਟਿਕਾਣੇ। ਹੰਕਾਰੀ ਵਲੀ ਕੰਧਾਰੀ ਨੇ ਈਰਖਾ ਵਸ ਹੋ ਕੇ ਹਸਨ ਅਬਦਾਲ ਦੇ ਲੋਕਾਂ ਨੂੰ ਸਜ਼ਾ ਦੇਣ ਲਈ ਉਹ ਰਾਹ ਬੰਦ ਕਰ ਦਿੱਤਾ, ਜਿਸ ਰਾਹੀਂ ਚਸ਼ਮੇ ਦਾ ਪਾਣੀ ਹੇਠਾਂ ਲੋਕਾਂ ਤੱਕ ਜਾਂਦਾ ਸੀ। ਨਗਰ ਵਿੱਚ ਪਾਣੀ ਨਾ ਪਹੁੰਚਣ ਕਾਰਨ ਤਿਹਾਏ ਲੋਕ ਚੀਕ ਪੁਕਾਰ ਕਰਨ ਲੱਗ ਪਏ। ਬਲੀ ਕੰਧਾਰੀ ਪਹਿਲਾਂ ਵੀ ਕਈ ਵਾਰ ਗੁੱਸੇ ਵਿੱਚ ਆ ਕੇ ਪਾਣੀ ਬੰਦ ਕਰ ਦਿੰਦਾ ਸੀ, ਪਰ ਮਗਰੋਂ ਲੋਕਾਂ ਤੋਂ ਮਿੰਨਤਾਂ ਕਰਵਾ ਕੇ ਪਾਣੀ ਛੱਡ ਦਿੰਦਾ ਸੀ। ਇਸ ਵਾਰੀ ਵੀ ਲੋਕਾਂ ਨੇ ਆ ਕੇ ਉਸ ਦੇ ਤਰਲੇ ਕਰਨੇ ਸ਼ੁਰੂ ਕਰ ਦਿੱਤੇ। ਉਹ ਸਗੋਂ ਹੋਰ ਕ੍ਰੋਧ ਵਿੱਚ ਆ ਗਿਆ ਤੇ ਕਹਿਣ ਲੱਗਾ, "ਮੇਰੇ ਕੋਲ ਕਾਹਨੂੰ ਆਏ ਹੋ? ਉਸ ਕੋਲ ਜਾਓ ਜਿਸ ਦੀ ਜੈ ਜੈਕਾਰ ਕਰ ਰਹੇ ਹੋ। ਉਸ ਨੂੰ ਆਖ ਕੇ ਕਹੋ ਕਿ ਉਹ ਤੁਹਾਨੂੰ ਪਾਣੀ ਦੇਵੇ।" ਉਧਰ ਭਾਈ ਮਰਦਾਨਾ ਜੀ ਨੂੰ ਵੀ ਤੇਹ ਲੱਗ ਗਈ। ਉਹ ਵੀ ਪਾਣੀ ਦੀ ਭਾਲ ਵਿੱਚ ਨਗਰ ਨੂੰ ਤੁਰ ਪਏ, ਪਰ ਕਿਸੇ ਪਾਸਿਓਂ ਵੀ ਪਾਣੀ ਨਾ ਮਿਲਿਆ। ਉਹ ਵਾਪਸ ਗੁਰੂ ਜੀ ਪਾਸ ਆਏ ਤੇ ਉਹਨਾਂ ਨੇ ਬਲੀ ਕੰਧਾਰੀ ਬਾਰੇ ਗੁਰੂ ਜੀ ਨੂੰ ਦੱਸਿਆ ਤੇ ਕਿਹਾ, "ਆਪ ਜੀ ਪਾਸ ਤਾਂ ਸਭ ਤਾਕਤਾਂ ਹਨ, ਕਰੋ ਕਿਰਪਾ, ਵਗਾਓ ਠੰਡੇ ਮਿੱਠੇ ਪਾਣੀ ਦਾ ਚਸ਼ਮਾ, ਤਾਂ ਕਿ ਮੈਂ ਸਭ ਨਗਰ ਵਾਲਿਆਂ ਨੂੰ ਪਾਣੀ ਪਿਲਾ ਕੇ ਪਿਆਸ ਬੁਝਾ ਦੇਵਾਂ।" ਗੁਰੂ ਜੀ ਨੇ ਕਿਹਾ, "ਮਰਦਾਨਿਆ, ਹੌਸਲਾ ਰੱਖ, ਸਭ ਠੀਕ ਕਰੇਗਾ। ਪਹਾੜੀ ਤੇ ਜਾ ਕੇ ਬਲੀ ਕੰਧਾਰੀ ਪਾਸੋਂ ਰੱਬ ਦੇ ਨਾਂ ਤੇ ਪਾਣੀ ਮੰਗ ਕੇ ਪੀ, ਨਾਲੇ ਉਸ ਨੂੰ ਆਖਣਾ ਕਿ ਰੱਬ ਦੇ ਜਾਏ ਨਗਰ ਨਿਵਾਸੀ ਤਿਹਾਏ ਹਨ, ਪਾਣੀ ਅੱਗੇ ਵਾਂਗ ਹੇਠਾਂ ਨੂੰ ਵਗਣ ਦੇਵੇ।" ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨਾ ਜੀ ਪਹਾੜੀ ਉੱਪਰ ਜਾ ਚੜ੍ਹੇ ਤੇ ਬਲੀ ਕੰਧਾਰੀ ਪਾਸੋਂ ਰੱਬ ਦੇ ਨਾਂ ਤੇ ਉਸ ਦੇ ਤਰਲੇ ਮਿੰਨਤਾਂ ਕਰਦਿਆਂ ਪਾਣੀ ਮੰਗਿਆ, ਪਰ ਹੰਕਾਰੀ ਬਲੀ ਕੰਧਾਰੀ ਨੇ ਪਾਣੀ ਦੇਣ ਤੋਂ ਨਾਂਹ ਕਰ ਦਿੱਤੀ ਅਤੇ ਅੱਗੋਂ ਭਾਈ ਮਰਦਾਨਾ ਜੀ ਨੂੰ ਬੁਰਾ ਭਲਾ ਵੀ ਕਿਹਾ। ਭਾਈ ਮਰਦਾਨਾ ਜੀ ਥੱਕੇ ਹੋਏ ਤੇ ਤੇਹ ਦੇ ਮਾਰੇ ਵਾਪਸ ਆ ਗਏ। ਉਹਨਾਂ ਨੇ ਸਾਰੀ ਗੱਲ ਗੁਰੂ ਜੀ ਨੂੰ ਦੱਸੀ ਤੇ ਉਹਨਾਂ ਕੋਲੋਂ ਪਾਣੀ ਮੰਗਿਆ। ਗੁਰੂ ਜੀ ਨੇ ਕਿਹਾ, "ਕੋਈ ਗੱਲ ਨਹੀਂ ਮਰਦਾਨਿਆ, ਤਕੜਾ ਹੋ, ਇੱਕ ਵਾਰ ਫੇਰ ਉਸ ਕੋਲ ਜਾ ਕੇ ਰੱਬ ਦੇ ਨਾਂ ਤੇ ਵਾਸਤਾ ਪਾ ਕੇ ਪਾਣੀ ਮੰਗ, ਉਹ ਪਾਣੀ ਦੇ ਦੇਵੇਗਾ।" ਹੁਕਮ ਦੇ ਬੱਧੇ ਤੇ ਤੇਹ ਦੇ ਸਤਾਏ ਹੋਏ ਭਾਈ ਮਰਦਾਨਾ ਜੀ ਫੇਰ ਪਹਾੜੀ ਤੇ ਜਾ ਚੜ੍ਹੇ। ਭਾਈ ਮਰਦਾਨਾ ਜੀ ਨੇ ਫੇਰ ਤਰਲੇ ਕਰਦਿਆਂ ਰੱਬ ਦੇ ਨਾਂ ਤੇ ਵਾਸਤਾ ਪਾ ਕੇ ਦੋ ਘੁੱਟ ਪਾਣੀ ਦੇ ਮੰਗੇ। ਪਰ ਬਲੀ ਕੰਧਾਰੀ ਅੱਗੋਂ ਕਹਿਣ ਲੱਗਾ, ਤੂੰ ਆਪਣਾ ਗੁਰੂ ਕਿਸ ਨੂੰ ਮੰਨਦਾ ਹੈ? ਭਾਈ ਮਰਦਾਨਾ ਜੀ ਨੇ ਕਿਹਾ, ਮੇਰੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਤਾਂ ਬਲੀ ਕੰਧਾਰੀ ਕਹਿਣ ਲੱਗਾ, ਮੇਰੇ ਪਾਸ ਕਿਉਂ ਘੜੀ ਕੁ ਪਿੱਛੋਂ ਪਾਣੀ ਲਈ ਭੱਜਾ ਆਉਂਦਾ ਏਂ? ਜੇ ਤੇਰਾ ਗੁਰੂ ਇੰਨੀ ਹੀ ਕਰਨੀ ਵਾਲਾ ਹੈ ਤਾਂ ਉਸ ਨੂੰ ਆਖ ਕਿ ਉਹ ਤੈਨੂੰ ਤੇ ਹਸਨ ਅਬਦਾਲ ਦੇ ਲੋਕਾਂ ਨੂੰ ਪਾਣੀ ਦੇਵੇ। ਭਾਈ ਮਰਦਾਨਾ ਜੀ ਨੇ ਥੱਲੇ ਆ ਕੇ ਸਭ ਕੁਝ ਗੁਰੂ ਜੀ ਨੂੰ ਦੱਸਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਕਿਰਪਾ ਕਰੋ, ਤੁਹਾਡਾ ਰਬਾਬੀ ਤਿਹਾਇਆ ਮਰ ਚੱਲਿਆ, ਪਾਣੀ ਪਿਆਓ। ਗੁਰੂ ਜੀ ਨੇ ਕਿਹਾ, ਮਰਦਾਨਿਆ ਹਿੰਮਤ ਕਰ, ਵੇਖ ਰੰਗ ਕਰਤਾਰ ਦੇ। ਸਾਡੇ ਕਹਿਣ ਤੇ ਫੇਰ ਇੱਕ ਵਾਰੀ ਉਸ ਕੋਲ ਜਾ ਕੇ ਉਸ ਨੂੰ ਪਾਣੀ ਦੇਣ ਲਈ ਆਖ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਫੇਰ ਤੇਹ ਦੇ ਮਾਰੇ ਹੋਏ ਡਿੱਗਦੇ ਡਿੱਗਦੇ ਪਹਾੜੀ ਉੱਪਰ ਜਾ ਪਹੁੰਚੇ ਤੇ ਉਸ ਨੂੰ ਪਾਣੀ ਦੇਣ ਲਈ ਬੇਨਤੀ ਕੀਤੀ। ਪਰ ਕ੍ਰੋਧ ਵਿੱਚ ਸੜਿਆ ਬਲਿਆ ਬਲੀ ਕੰਧਾਰੀ ਆਖਣ ਲੱਗਾ, ਜਾ ਭੱਜ ਜਾ ਇੱਥੋਂ, ਮੈਂ ਨਹੀਂ ਤੈਨੂੰ ਪਾਣੀ ਦੇਵਾਂਗਾ। ਭਾਵੇਂ ਤੂੰ ਤੇਹ ਨਾਲ ਤੜਫਦਾ ਹੋਇਆ ਇੱਥੇ ਹੀ ਕਿਉਂ ਨਾ ਮਰ ਜਾਵੇਂ। ਨਾਲੇ ਆਪਣੇ ਗੁਰੂ ਨੂੰ ਆਖ ਕਿ ਉਹ ਤੈਨੂੰ ਪਾਣੀ ਦੇਵੇ। ਭਾਈ ਮਰਦਾਨਾ ਜੀ ਤੇਹ ਦੇ ਬਹੁਤ ਸਤਾਏ ਹੋਏ ਸਨ। ਉਹਨਾਂ ਦਾ ਤਾਲੂ ਤੇ ਬੁੱਲ੍ਹ ਸੁੱਕ ਕੇ ਖੁਸ਼ਕ ਹੋ ਚੁੱਕੇ ਸਨ। ਉਹਨਾਂ ਤੋਂ ਹੁਣ ਠੀਕ ਤਰ੍ਹਾਂ ਬੋਲਿਆ ਵੀ ਨਹੀਂ ਸੀ ਜਾ ਰਿਹਾ। ਪਹਾੜੀ ਤੋਂ ਥੱਲੇ ਉਤਰ ਕੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਚਰਨਾਂ ਤੇ ਜਾ ਡਿੱਗੇ ਤੇ ਬੇਹੋਸ਼ ਹੋ ਗਏ। ਗੁਰੂ ਜੀ ਨੇ ਪਿਆਰ ਨਾਲ ਭਾਈ ਮਰਦਾਨਾ ਜੀ ਦੀ ਪਿੱਠ ਤੇ ਹੱਥ ਫੇਰਿਆ ਤੇ ਹੌਸਲਾ ਦਿੱਤਾ। ਗੁਰੂ ਜੀ ਦੀ ਮਿਹਰ ਨਾਲ ਭਾਈ ਮਰਦਾਨਾ ਜੀ ਨੇ ਅੱਖਾਂ ਖੋਲ੍ਹੀਆਂ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸਾਹਮਣਿਓਂ ਇੱਕ ਪੱਥਰ ਪੁੱਟਣ ਲਈ ਕਿਹਾ। ਜਿਉਂ ਹੀ ਭਾਈ ਮਰਦਾਨਾ ਜੀ ਨੇ ਪੱਥਰ ਪੁੱਟਿਆ, ਉਸ ਥੱਲਿਓਂ ਠੰਡੇ ਮਿੱਠੇ ਪਾਣੀ ਦਾ ਚਸ਼ਮਾ ਫੁੱਟ ਪਿਆ। ਭਾਈ ਮਰਦਾਨਾ ਜੀ ਤੇ ਹੋਰ ਲੋਕਾਂ ਨੇ ਪਾਣੀ ਪੀ ਕੇ ਪਿਆਸ ਬੁਝਾਈ। ਇੰਨੇ ਨੂੰ ਬਲੀ ਕੰਧਾਰੀ ਨੂੰ ਉੱਧਰ ਪਾਣੀ ਦੀ ਲੋੜ ਪਈ, ਪਰ ਜਦੋਂ ਪਾਣੀ ਲੈਣ ਲਈ ਚਸ਼ਮੇ ਕੋਲ ਪੁੱਜਾ ਤਾਂ ਉਸ ਵਿੱਚ ਪਾਣੀ ਨਹੀਂ ਸੀ। ਬਲੀ ਕੰਧਾਰੀ ਇਹ ਦੇਖ ਕੇ ਬੜਾ ਦੁਖੀ ਹੋਇਆ। ਉਸ ਨੇ ਪਹਾੜੀ ਦੇ ਹੇਠਾਂ ਦੇਖਿਆ ਤਾਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਬੈਠੇ ਹੋਏ ਸਨ। ਉਹਨਾਂ ਕੋਲ ਪਾਣੀ ਦਾ ਚਸ਼ਮਾ ਵਗ ਰਿਹਾ ਸੀ। ਗੁੱਸੇ ਵਿੱਚ ਉਸ ਨੇ ਗੁਰੂ ਜੀ ਨੂੰ ਖਤਮ ਕਰਨ ਲਈ ਇੱਕ ਵੱਡਾ ਸਾਰਾ ਪੱਥਰ ਗੁਰੂ ਜੀ ਵੱਲ ਰੋੜ੍ਹਿਆ। ਜਦੋਂ ਪੱਥਰ ਗੁਰੂ ਜੀ ਦੇ ਨੇੜੇ ਆਇਆ ਤਾਂ ਉਹਨਾਂ ਨੇ ਉਸ ਨੂੰ ਆਪਣੇ ਹੱਥ ਨਾਲ ਇੰਜ ਰੋਕ ਲਿਆ ਜਿਵੇਂ ਉਹ ਪੱਥਰ ਨਹੀਂ ਬਲਕਿ ਰੂੰ ਦਾ ਗੋਲਾ ਹੋਵੇ। ਗੁਰੂ ਜੀ ਦਾ ਹੱਥ ਪੰਜਾ ਉਸ ਪੱਥਰ ਵਿੱਚ ਛਪ ਗਿਆ। ਹਸਨ ਅਬਦਾਲ ਵਿੱਚ ਉਹ ਪੱਥਰ ਜਿਸ ਵਿੱਚ ਗੁਰੂ ਜੀ ਦਾ ਪੰਜਾ ਛਪਿਆ ਹੋਇਆ ਹੈ, ਅਜੇ ਵੀ ਉਸੇ ਤਰ੍ਹਾਂ ਮੌਜੂਦ ਹੈ ਤੇ ਉਸ ਪਾਵਨ ਸਥਾਨ ਤੇ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਮੌਜੂਦ ਹੈ। ਗੁਰੂ ਜੀ ਦੀ ਇਹ ਹੈਰਾਨ ਕਰਨ ਵਾਲੀ ਘਟਨਾ ਦੇਖ ਕੇ ਬਲੀ ਕੰਧਾਰੀ ਦਾ ਹੰਕਾਰ ਚੂਰ-ਚੂਰ ਹੋ ਗਿਆ। ਉਹ ਪਹਾੜੀ ਤੋਂ ਥੱਲੇ ਉਤਰਿਆ ਤੇ ਗੁਰੂ ਜੀ ਕੋਲ ਆਇਆ। ਗੁਰੂ ਜੀ ਦੇ ਦਰਸ਼ਨ ਕਰਕੇ ਤੇ ਬਚਨ ਸੁਣ ਕੇ ਉਸ ਦੇ ਈਰਖਾ ਨਾਲ ਸੜੇ ਬਲੇ ਮਨ ਨੂੰ ਠੰਡ ਪੈ ਗਈ। ਉਸ ਦਾ ਸਾਫ਼ ਮਨ ਹੋ ਗਿਆ। ਉਸ ਵਿੱਚੋਂ ਸਾਰੇ ਔਗਣ ਨਿਕਲ ਗਏ। ਉਸ ਨੇ ਗੁਰੂ ਜੀ ਦੇ ਚਰਨਾਂ ਤੇ ਢਹਿ ਕੇ ਗੁਰੂ ਜੀ ਤੋਂ ਮਾਫੀ ਮੰਗੀ ਤੇ ਪ੍ਰਣ ਕੀਤਾ ਕਿ ਅੱਗੇ ਤੋਂ ਉਹ ਸਭ ਮਨੁੱਖਾਂ ਨਾਲ ਪਿਆਰ ਕਰੇਗਾ ਤੇ ਧਰਮ ਜਾਤੀ ਦੇ ਨਾਂ ਤੇ ਕਿਸੇ ਨਾਲ ਵੀ ਨਫ਼ਰਤ ਨਹੀਂ ਕਰੇਗਾ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਅਤੇ ਸਾਖੀ ਦੇ ਅੰਤ ਵਿੱਚ ਅਸੀਂ ਤੁਹਾਨੂੰ ਦੋ ਸਵਾਲ ਪੁੱਛਾਂਗੇ। ਤੁਸੀਂ ਸਾਨੂੰ ਆਪਣੇ ਕਮੈਂਟ ਸੈਕਸ਼ਨ ਵਿੱਚ ਉਹਨਾਂ ਦੇ ਉੱਤਰ ਜ਼ਰੂਰ ਦੇਣਾ। ਕੀ ਤੁਸੀਂ ਕਦੇ ਕਿਸੇ ਪਿਆਸੇ ਨੂੰ ਪਾਣੀ ਪਿਆਇਆ ਹੈ? ਕੀ ਹੰਕਾਰ ਕਰਨਾ ਚੰਗੀ ਗੱਲ ਹੈ? ਸਾਨੂੰ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ। ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।